ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਦੋਸਤੋ, ਵੀਰ ਗੁਰਲਾਲ ਸਿੰਘ ਉਹਨਾਂ ਦੇ ਘਰ ਆਏ ਆ। ਤੇ ਅੱਜ ਦੋਸਤੋ ਪਸ਼ੂ ਤੁਹਾਨੂੰ ਆਪਾਂ ਤਿੰਨ ਦਿਖਾਉਣੇ ਆ, ਠੀਕ ਆ ਜੀ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ, ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਘਰ, ਇਸ ਕਿੱਲੇ ਦੇ ਉੱਪਰ। ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਠੀਕ ਆ ਜੀ। ਤੇ ਤਿੰਨ ਮੱਝਾਂ ਤੁਹਾਨੂੰ ਦਿਖਾਵਾਂਗੇ, ਇੱਕ ਝੋਟੀ ਬੂਰੀ ਦਿਖਾਵਾਂਗੇ ਤੇ ਦੋ ਮੱਝਾਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਦਿਖਾਵਾਂਗੇ, ਬੂਰੀ ਝੋਟੀ ਗੱਭਣ ਆ। ਤੇ ਤਿੰਨਾਂ ਪਸ਼ੂਆਂ ਦੀ ਡਿਟੇਲ ਵੀਰ ਗੁਰਲਾਲ ਤੋਂ ਲੈ ਲਾਂਗੇ। ਤਰੀਕ ਅੱਜ 28 ਮਾਰਚ, ਸਮਾਂ ਕੋਈ ਦੋਸਤੋ ਦੁਪਹਿਰ ਦੇ 2:30 2:45 ਵਜੇ ਦਾ। ਸੋ ਬਾਕੀ ਜਿਹੜਾ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਂਦਾ ਦੋਸਤੋ, ਹਰ ਵਾਰ ਆਪਣੀ ਬੇਨਤੀ ਹੁੰਦੀ ਆ ਵੀ ਆਪਣਾ ਤਿੱਪ ਕੇ ਚੌਂ ਥਣਾਂ ਦਾ ਤਸੱਲੀ ਆ ਉਹ ਤੁਸੀਂ ਕਰਨੀ, ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰਿਆ ਕਰੋ। ਤੇ ਜਿਹੜਾ ਸੋਇਆ ਸੋਇਆ ਨਾਗਾ ਕੋਈ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਆ ਜ਼ਰੂਰ ਯਕੀਨੀ ਬਣਾ ਲਿਆ ਕਰੋ। ਤੇ ਡੱਲ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ, ਖਾਲੜਾ ਥੋੜੀ ਦੂਰੀ ਤੇ ਪਿੰਡ ਆ, ਕਲਸੀਆਂ ਵਾਂ ਤੇ ਡਲੀਰੀ ਪਿੰਡ, ਇਹ ਥੋੜੀ ਥੋੜੀ ਦੂਰੀ ਤੇ ਆ। ਆਓ ਲੈਂਦੇ ਆ ਵਧੇਰੇ ਡਿਟੇਲ ਵੀਰ ਗੁਰਲਾਲ ਦੇ ਨਾਲ ਗੱਲਬਾਤ ਕਰਕੇ। ਸੋ ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਆਪਣਾ ਤਾਲਮੇਲ ਜਿਹੜਾ ਦੋਸਤੋ ਸਮੇਂ-ਸਮੇਂ ਨਾਲ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਤੁਸੀਂ ਇਸੇ ਤਰ੍ਹਾਂ ਲੈ ਸਕਦੇ ਜੇ, ਠੀਕ ਆ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਠਾਕ ਵੀਰ ਗੁਰਲਾਲ ਸਿੰਘ। ਤੇ ਗੁਰਲਾਲ ਥੋੜਾ ਵਕਫਾ ਪੈ ਗਿਆ, ਮਤਲਬ ਕਿੱਧਰ ਰਹਿ ਗਏ ਸੀ?
ਵਕਬਾ ਸੰਧੂ ਸਾਹਿਬ, ਇੱਕ ਨਾ ਘਰੇ ਰੁੱਝੇ ਮਿਸਤਰੀ ਲੱਗੇ ਸੀ, ਡੰਗਰਾਂ ਵਾਲੀ ਜਗ੍ਹਾ ਬਣਾਉਣ ਡਏ ਹੋਰ।
ਅੱਛਾ ਜੀ।
ਤੇ ਇੱਕ ਜਿੰਨੇ ਪਸ਼ੂ ਨਾਲੋਂ ਨਾਲ ਕੋਈ ਦੋ ਇੱਕ ਆਉਂਦੇ ਰਹੇ ਤੇ ਸੇਲ ਹੁੰਦੇ ਗਏ ਆ।
ਅੱਛਾ ਅੱਛਾ ਅੱਛਾ। ਹੁੰਦੇ ਗਏ ਆ।
ਹਾਂ, ਇੱਕ ਤੁਹਾਡੇ ਨਾਲ ਦੋ ਤਿੰਨ ਵਾਰੀ ਸਮਾਂ ਬਣਾਇਆ, ਥੋੜਾ ਜਿਹਾ ਅੱਗਾ ਪਿੱਛਾ ਹੋ ਗਿਆ ਆਪਣਾ ਤੇ ਡੰਗਰ ਸੇਲ ਹੁੰਦੇ ਗਏ ਨਾਲੋਂ ਨਾਲ।
ਹਾਂ, ਅੱਗਾ ਬਿਲਕੁਲ ਜੀ ਬਿਲਕੁਲ। ਅੱਛਾ, ਮਤਲਬ ਕਿ ਨਾਲ ਇੱਕ ਜਿੱਧਰ ਸ਼ੈੱਡ should ਬਰਾਂਡੇ ਬਰੂੰਡੇ ਪੱਕੇ ਕਰਤੇ ਫਿਰ ਪੂਰੇ।
ਹਾਂਜੀ, ਪੱਕੇ ਕਰਤੇ ਅੰਦਰੋਂ ਬਾਹਰੋਂ।
ਠੀਕ ਹੈ ਜੀ, ਠੀਕ ਆ। ਚਲੋ ਉਹ ਵੀ ਜ਼ਰੂਰੀ ਆ ਜੀ, ਰੱਖ ਰਖਾਅ ਦਾ ਵੀ ਪੂਰਾ ਵਧੀਆ ਸਿਸਟਮ ਹੋਣਾ ਚਾਹੀਦਾ।
ਹਾਂਜੀ,
ਤੇ ਨਾਲ ਦੀ ਨਾਲ ਜਿਹੜਾ ਦੋਸਤੋ, ਠੀਕ ਆ ਜੀ, ਕਿਉਂਕਿ ਜੇ ਇੱਕ ਪ੍ਰਬੰਧ ਚੰਗਾ ਹੋਣਾ ਚਾਹੀਦਾ ਪਸ਼ੂਆਂ ਦਾ, ਜਿੱਥੇ ਬਹਿਣਾ ਖਲੋਣਾ ਪਸ਼ੂਆਂ ਨੇ।
ਮੈਂ ਸੰਧੂ ਸਾਹਿਬ, ਜੇ ਆਪਾਂ ਇਹਨਾਂ ਕਰਮਾਂ ਵਾਲੀਆਂ ਤੋਂ ਆਪਣਾ ਹੀ ਰੋਟੀ ਆਏ ਤੇ ਜੇ ਇਹਨਾਂ ਨੂੰ ਨਾ ਗਾੜੀਆਂ ਥਾਂ ਮਿਲਿਆ ਬਹਿਣ ਲਈ, ਫਿਰ ਫਾਇਦਾ ਕੋਈ ਨਹੀਂ ਵਪਾਰ ਦਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਕਈ ਵਾਰ ਹੁੰਦਾ ਗੁਰਲਾਲ ਪਸ਼ੂ ਕੋਈ 5 ਆ ਜਾਣ, ਕਿਤੇ 7 ਆ ਜਾਣ, ਕਿਤੇ 10 ਪਸ਼ੂ ਜੁੜ ਜਾਂਦੇ ਆ।
ਹਾਂਜੀ, ਮੈਂ ਸੰਧੂ ਸਾਹਿਬ ਆਪਾਂ ਅੰਦਰ ਬਾਹੀਆਂ ਡੰਗਰਾਂ ਜੁਗਾੜ ਬਣਾਤਾ, ਜਿੰਨੀਆਂ ਮਰਜ਼ੀ ਆਉਣ, ਹਾਂ ਜਿੰਨੀਆਂ ਮਰਜ਼ੀ ਵੱਜਣ, ਕੋਈ ਪਰਵਾਹ ਨਹੀਂ ਹੋਣਾ।
ਘੱਟੋ ਘੱਟ 15 20 20 ਡੰਗਰਾਂ ਦਾ ਅਰੇਂਜਮੈਂਟ ਹੋ ਗਿਆ ਹੋਣਾ, ਜਿੰਨੇ ਮਰਜ਼ੀ ਪਸ਼ੂ ਆਈ ਜਾਣ, ਠੀਕ ਆ।
ਹਾਂਜੀ
ਤੇ ਗੁਰਲਾਲ ਅੱਜ ਆਪਣੇ ਕੋਲ ਤਿੰਨ ਪਸ਼ੂ ਆ ਤੇ ਇੱਕ ਜਿਹੜੀ ਬੂਰੀ ਹੈ ਝੋਟੀ ਦਿਖਾਉਣੀ, ਇਹ ਗੱਭਣਾ, ਦੋ ਮੱਝਾਂ ਸੂਈਆਂ
ਸੰਧੂ ਸਾਹਿਬ, ਤਿੰਨ ਪਸ਼ੂ ਆ, ਦੋ ਸੂਈਆਂ ਸਵਾਈਆਂ ਤੇ ਇੱਕ ਇਹ ਗੱਭਣ ਆ ਝੋਟੀ ਬੂਰੀ।
ਆ।
ਤਿੰਨੇ ਪਸ਼ੂ niliravi ਚ ਆਉਂਦੇ ਆ।
ਠੀਕ ਆ ਜੀ, ਠੀਕ ਆ ਜੀ, ਠੀਕ।
ਇਹ ਬੂਰੀ ਵੀ niliravi ਚ ਆਉਂਦੀ ਆ, ਉਹ ਵੀ niliravi ਦੀਆਂ ਮੱਝਾਂ ਦੋਵੇਂ।
ਲਓ ਜੀ, ਸੋ ਦੋਸਤੋ ਸ਼ੁਰੂਆਤ ਆਪਾਂ ਇਸੇ ਝੋਟੀ ਤੋਂ ਕਰਾਂਗੇ, ਬੂਰੀ ਤੁਹਾਨੂੰ ਦਿਖਾ ਦਿੰਦੇ ਆ। ਤੇ ਗੁਰਲਾਲ ਇਹਦੀ ਪੂਰੀ ਡਿਟੇਲ ਕਰ ਦਈਏ ਸਾਂਝੀ, ਇਹ ਸੂਆ ਕਿੰਨਵਾਂ ਸੂੰਦੀ?
ਡਿਟੇਲ ਸੰਧੂ ਸਾਹਿਬ, ਇਹ ਦੂਜੇ ਸੂਏ ਝੋਟੀ ਸੂਣੀ ਆ।
ਹੂੰ ਹੂੰ
ਪਹਿਲੇ ਸੂਏ ਕੋਈ 9-10 ਕਿਲੋ ਦੁੱਧ ਨੇ ਚਵਾਇਆ ਜੰਨਾਂ ਤੋਂ ਲਈ ਉਹਨਾਂ ਦੀ ਜ਼ਬਾਨੀ ਕਹਿਣ ਮੁਤਾਬਕ।
ਓਕੇ, ਠੀਕ ਹੈ ਜੀ, ਹਾਂ
ਹੁਣ ਇਹਦੇ 7 ਤੋਂ 8 ਦਿਨ ਝੋਟੀ ਦੇ ਪਏ ਆ।
ਠੀਕ ਹੈ।
ਤਿੱਪਣ ਤੁੱਪਣ ਚ ਬਹੁਤ ਵਧੀਆ ਆਈ ਆ।
ਅੱਛਾ ਜੀ, ਲਓ ਵੀ ਦੋਸਤੋ ਤਿੱਪਣ ਤੁੱਪਣ ਇੱਕ ਨੰਬਰ ਆ। 8 ਤੋਂ 7 ਕੁ ਦਿਨ ਹਜੇ ਪੈਂਡਿੰਗ ਆ, ਠੀਕ ਹੈ ਜੀ। 8 ਤੋਂ 7 ਕੁ ਦਿਨ ਹਜੇ ਬਾਕੀ ਆ ਸੂਣ ਦੇ ਵਿੱਚ।
ਵਜਨ ਵਟਾ ਪੂਰਾ ਵੇਖੋ, ਰਾਜੀ ਰੂਜੀ
ਦੂਜਾ ਸੂਆ, ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਨੇੜੇ ਤੋਂ ਦਿਖਾ ਦਈਏ।
ਜੰਮੀ ਵਾਲੀ ਪੂਰੀ ਵੇਖੋ।
ਆ ਵੇਖੋ, ਠੀਕ ਆ।
ਸੋ ਆਰਡਰ ਦੀ ਕੁਆਲਿਟੀ ਕਾਫੀ ਚੰਗੀ ਆ। ਬਾਕੀ ਇੱਕ ਹਫਤਾ ਜੇ ਸਮਾਂ ਜਿੱਦਾਂ ਕਿ ਪਿਆ, ਉਹਦੇ ਦੌਰਾਨ ਕਰਮਾਂ ਵਾਲੀ ਪੂਰਾ ਬਣ ਜੂਗੀ, ਠੀਕ ਆ ਜੀ। ਜਿੰਨਾ ਕੁ ਲੇਵਾ ਕਰਮਾਂ ਵਾਲੀ ਨੇ ਬਣਾਉਣਾ, ਓਡਾ ਬਣਾ ਕੇ ਤਿਆਰ ਕਰੂਗੀ ਹਵਾਨਾ ਲੇਵਾ। ਆਹ ਫੇਸ ਕੁਆਲਿਟੀ ਤੋਂ ਆ।
ਸੰਧੂ ਸਾਹਿਬ, ਇਹ ਢਿੱਲ ਢੁੱਲ ਬਹੁਤ ਜ਼ਿਆਦੀ ਬਹਾਨੇ 'ਚ।
ਹਾਂ, ਲਓ ਜੀ, ਠੀਕ ਆ ਜੀ।
ਹਾਂਜੀ, ਸਫਾਈਆਂ ਬਹੁਤ ਚੰਗੀਆਂ ਲੱਗੀਆਂ ਝੋਟੀ ਨੂੰ, ਜਿੰਨੀ ਹੈਗੀ ਪੱਧਰ ਆ ਸਾਲੇ ਵਿੱਚ, ਬਹੁਤ ਸਾਫ਼ ਆ,
ਆਹ ਹੈ ਪੂਰੀ ਗੋਲ ਆ, ਠੀਕ ਆ ਜੀ। ਗੁਲਾਈ ਦੇ ਵਿੱਚ ਆ, ਜਿੰਨੇ ਵੀ ਆ ਸੰਭੀ ਸੁੰਭੀ ਚੰਗੀ ਆ, ਠੀਕ ਆ।
ਨਿੱਗਰ ਪੂਰੀ ਆ।
ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਲੰਮਾ ਤੋੜ ਕੇ ਦਿਖਾ ਦਿੰਦੇ ਆ, ਵਧੇਰੇ ਸਮਝ ਲੱਗੂਗੀ। ਤੇ ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਸੰਭੀ ਚੰਗੀ ਆ ਝੋਟੀ। ਰੰਗ ਰੁੰਗ ਬਹੁਤ ਸੋਹਣਾ, ਵਜੂਦ ਵਜਾਦ ਵੇਖੋ ਤੁਸੀਂ ਕਾਫੀ ਸੋਹਣਾ, ਵਜਨ ਲੋਡ ਪੂਰਾ।
ਆੜਤੀਆਂ ਦੇ ਸਰਾਣੇ ਨੂੰ ਇੱਕੋ ਜੀ ਚਾਰੇ ਪਾਸਿਓਂ,
ਆ ਕਰੋ ਚੈੱਕ ਜੀ, ਠੀਕ ਆ ਜੀ। ਬਾਕੀ ਲੇਵੇ ਦੀ ਬਣਾਵਟ ਕਾਫੀ ਸੋਹਣੀ ਆ। 8-7 ਕੁ ਦਿਨ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ, ਤੇ ਵੇਖ ਕੇ ਤੁਸੀਂ ਇੱਕ ਜੱਜਮੈਂਟ ਕਰ ਸਕਦੇ ਜੇ। ਸੋਹਣੀ ਕੁਆਲਿਟੀ ਆ, ਫਿਕਸ ਜਾਂ ਚੱਡਾ, ਠੀਕ ਆ ਜੀ। ਆਰਡਰ ਕੁਆਲਿਟੀ ਫਿਕਸ ਆ ਤੇ ਬਿਲਕੁਲ ਪਤਲੇ ਪਿੰਡੇ ਦੀ, ਐਨ ਗੰਢੇ ਦੀ ਛਿਲਕ ਜਿਹਾ ਜਿਹੜਾ ਦੋਸਤੋ ਪਿੰਡਾ ਆ ਲਓ, ਠੀਕ ਆ। ਤੇ ਖੂਬਸੂਰਤ ਆ
ਕੋਈ ਡਰਾਕਲ ਭਜਾਕਲ ਨਹੀਂ, ਜਿਸ ਤਰ੍ਹਾਂ ਮਰਜ਼ੀ ਫੜੀ ਫਿਰੋ, ਕੋਈ ਪਰਵਾਹ ਨਹੀਂ।
ਨਾ ਜੀ। ਹਾਂਜੀ, ਲਓ ਵੀ ਦੋਸਤੋ, ਠੀਕ ਆ। ਸੋ ਨੀਲੀ ਦਾ ਪੱਖ ਵੀ ਆ, ਬੂਰੀ ਵੀ ਆ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆ। ਬਾਕੀ ਸ਼ੌਂਕੀ ਵੀਰਾਂ ਦੇ ਲਈ ਹੈ ਤੋਹਫਾ ਚੀਜ਼ ਆ। ਤੇ ਸ਼ੌਂਕ ਕਾਫੀ ਵੀਰਾਂ ਨੂੰ ਆ ਵੀ ਬੂਰੀਆਂ ਝੋਟੀਆਂ, ਬੂਰੀਆਂ ਮੱਝਾਂ ਖਰੀਦਣ ਦਾ, ਤੇ ਉਹਨਾਂ ਵੀਰਾਂ ਲਈ ਜਿਹੜੀ ਦੋਸਤੋ ਪਹਿਲ ਦੇ ਆਧਾਰ ਤੇ ਸੌਦੇ ਕਰਨ ਵਾਲੀ ਗੱਲਬਾਤ ਹੋ ਜਾਣੀ ਆ। ਸੋ ਚੰਗੀ ਝੋਟੀ ਆ, ਠੀਕ ਆ।
ਸਿੰਘ ਵੀ ਵੇਖੋ ਕਿੱਡਾ ਗਲਾਈ ਮੁੜਿਆ ਸੰਧੂ ਸਾਹਿਬ,
ਹਾਂ ਹਾਂ, ਨਹੀਂ ਸਾਰੇ ਪਾਸਿਓਂ ਪ੍ਰੋਪਰ ਆ ਕੇ।
ਇਧਰ ਦੇਖੋ।
ਹਾਂ ਆ ਲਓ। ਲੈ ਵੀ ਗੁਰਲਾਲ, ਕੀ ਡਿਮਾਂਡ ਕਰਦੇ ਆਂ ਦੀ ਫਿਰ?
ਡਿਮਾਂਡ ਸੰਧੂ ਸਾਹਿਬ ਅੱਜ ਆਪਾਂ ਜਾਇਜ਼ ਹੀ ਕਰਨੀ ਆ, ਕੋਈ 10-15 ਦਿਨਾਂ ਬਾਅਦ ਵੀਡੀਓ ਪੈਣ ਲੱਗੀ ਆ ਤੇ ਕੰਮ ਅੱਜ ਆਪਾਂ ਫੜ ਲਓ ਫੜ ਲਓ ਵਾਲੇ ਹੀ ਕਰਨੇ ਆ।
ਆ ਠੀਕ ਹੈ ਜੀ।
ਹਾਂਜੀ, ਪੜਤੇ ਆਪਾਂ ਬਿਲਕੁਲ ਹੀ ਜਾਇਜ਼ ਕਰਨੇ ਆ।
ਆ ਆ
ਆਪਾਂ ਵੀਡੀਓ ਰੋਜ਼ ਵੇਖਦੇ ਆ, ਕੋਈ ਲੱਖ ਮੰਗੀ ਜਾਂਦਾ, ਕੋਈ 90 ਮੰਗੀ ਜਾਂਦਾ।
ਆ
ਆਪਾਂ ਮੁੱਲ ਕਰਾਂਗੇ ਇਹਦਾ 80,000 ਰੁਪਈਆ।
ਅੱਛਾ,
ਹਾਂ ਨਾ ਜਿਹੜੀ ਝੋਟੀ ਦੇਣੀ 75,000 ਦੀ ਦਾਂਗੇ, ਉਹਦੇ ਵਿੱਚੋਂ ਛੋਟ ਛੱਪਾ ਕਰ ਦਾਂਗੇ।
75 ਚੋਂ।
ਹਾਂਜੀ
ਲਓ ਜੀ, 75,000 ਦੇ ਵਿੱਚੋਂ ਮਾਨਤਨ, ਠੀਕ ਆ।
ਹਾਂਜੀ
ਸੋ ਝੋਟੀ ਪ੍ਰੋਪਰ ਦੋਸਤੋ ਤੁਸੀਂ ਦੇਖ ਲਈ ਆ, ਠੀਕ ਆ ਜੀ।
ਸੰਧੂ ਸਾਹਿਬ, ਅੱਜ ਆਪਾਂ ਮੁੱਲ ਉਹ ਨਹੀਂ ਕਰਨੇ ਵੀ ਕੋਈ ਜਿਹਦੇ ਵਿੱਚ 5-7 ਹਜ਼ਾਰ ਘਟਾਉਣਾ, ਆਪਾਂ ਮੁੱਲ ਉਹ ਕਰਨੇ ਆ ਜਿਹਦੇ ਵਿੱਚੋਂ ਛੋਟ ਛਾੜ ਹੀ ਹੋਣੀ ਹੈ, ਲੈਣ ਦੇਣ ਵਾਲੇ ਕਰਨੇ ਆ।
ਤੇ ਵੀ ਲੈਣ ਦੇਣ ਵਾਲੀ ਗੱਲਬਾਤ ਹੀ, ਠੀਕ ਆ ਵੀ, ਠੀਕ ਆ। ਲੈ ਵੀ ਭਰਾਵੋ, 75,000 ਆ, ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਨ ਹੋ ਜਾਊਗਾ। ਸੋ ਚੰਗੀ ਝੋਟੀ ਆ, ਪਸੰਦ ਆਊਗੀ, ਕੋਈ ਵੀਰ ਛੱਡ ਕੇ ਨਹੀਂ ਜਾਂਦਾ ਕਿ ਜਿਹੜੇ ਵੀਰ ਨੇ ਇੰਨੇ ਪੈਸੇ ਖਰਚ ਕਰਨੇ ਆ ਤੇ ਇਹੋ ਜਿਹੀ ਕੁਆਲਿਟੀ ਲੱਭ ਰਹੇ ਜੇ, ਤੇ ਬੂਰੀ ਤਿਲਾਂ ਵਾਲੀ ਆ। ਨਾਲ ਦੀ ਨਾਲ ਇਹ ਵੀ ਆਪਾਂ ਦਿਖਾ ਦਈਏ।
ਸੰਧੂ ਸਾਹਿਬ, ਬੂਰੀ ਨੀਲੀ ਨਾਲ ਤਿਲਾਂ ਵਾਲੀ, ਇਹੋ ਜਿਹੀਆਂ ਦਾ ਕੋਈ ਲੱਖ ਵੀ ਮੰਗੀ ਜਾਂਦਾ, ਕੋਈ 1.20 ਮੰਗੀ ਜਾਂਦਾ, ਪਰ ਆਪਾਂ ਮੁੱਲ ਉਹ ਕਰਨਾ ਜਿਹਦੇ ਵਿੱਚੋਂ ਆਪਾਂ ਨੂੰ ਜਲ ਪਾਣੀ ਲੱਭੇ ਤੇ ਅਗਲੇ ਦੇ ਘਰ ਵੀ ਜਾਇਜ਼ ਜਾਵੇ ਤੇ ਗਾਂਹ ਵੀ ਜੇ ਕਿਸੇ ਵੇਚਣਾ ਹੋਵੇ ਤਾਂ ਹੱਕ ਪੂਰਾ ਹੋਵੇ ਅਗਲੇ ਦਾ।
ਆ ਲਓ, ਹਾਂ ਬਿਲਕੁਲ ਜੀ, ਬਿਲਕੁਲ, ਹਾਂ ਬਿਲਕੁਲ ਬਿਲਕੁਲ। ਲੈ ਵੀ ਗੁਰਲਾਲ, ਅੱਗੇ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਮੱਝ ਆ ਗਈ ਵੀਰ,
ਇਹ ਸੰਧੂ ਸਾਹਿਬ ਤੀਜੇ ਸੂਏ ਸੂਈ ਆ।
ਤੀਜਾ, ਇਹਦਾ ਸਮਾਂ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਆਏ ਸੰਧੂ ਸਾਹਿਬ 15 ਤੋਂ 20 ਦਿਨ ਹੋ ਗਏ ਸੂਈ ਨੂੰ, ਆਹ ਕੱਟਾ ਜਿਹਦੇ ਮਗਰ।
ਲਓ ਜੀ, ਆਹ ਕੱਟਾ, ਠੀਕ ਹੈ ਜੀ, ਬਲੈਕ ਰੰਗ ਦੇ ਵਿੱਚ ਇਹ ਕੱਟਾ ਮਗਰ, 20 ਕੁ ਦਿਨਾਂ ਦਾ ਸੂਆ, 20 ਦਿਨਾਂ ਦੀ ਸੂਈ ਆ, ਤੀਜਾ ਸੂਆ।
ਹਾਂਜੀ, 20-22 ਦਿਨਾਂ ਦਾ ਹੋਊਗਾ।
ਤੇ ਅੱਛਾ ਗੁਰਲਾਲ, ਇਹਦੇ ਥੱਲੇ ਦੁੱਧ ਹੁਣ ਕਿੰਨਾ ਕੁ ਚੱਲਣ ਡਿਆ?
ਸੰਧੂ ਸਾਹਿਬ ਇਹ ਥੱਲੇ ਹੁਣ ਪੱਕਾ ਜਿਹੜਾ ਮਿੰਤੀ ਵਾਲਾ 8 ਕਿਲੋ ਦੁੱਧ ਹਾਜ਼ਰ ਆ ਦੋ ਟਾਈਮਾਂ ਦਾ।
8 ਕਿਲੋ ਆ।
ਹਾਂਜੀ।
ਤੇ ਚੋਣ ਚਾਣ ਕਿੱਦਾਂ? ਚੌਂ ਥਣਾਂ ਦੀ?
ਚਵਾਈ ਇੱਕ ਨੰਬਰ ਆ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ, ਆਪਾਂ ਚਵਾਈ ਕਰਾ ਕੇ ਵਿਖਾ ਦਿੰਨੇ ਆ।
ਠੀਕ ਹੈ ਜੀ।
ਚਵਾਈ ਬਹੁਤ ਸਾਫ ਆ।
ਠੀਕ ਹੈ ਜੀ, ਠੀਕ ਹੈ।
ਧਾਰਾਂ ਮਰਾ ਕੇ ਵਿਖਾ ਦਿੰਨੇ ਆ, ਕਈ ਵੀਰ ਆਨਲਾਈਨ ਖਰੀਦਦੇ ਆ ਫਿਰ।
ਲਓ ਦੋਸਤੋ, ਚੋਣ ਚਾਣ ਇੱਕ ਨੰਬਰ ਆ, ਬਾਕੀ ਵਿੱਚ ਹੀ ਆਪਾਂ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਦਿਖਾ ਦਾਂਗੇ, ਠੀਕ ਹੈ ਜੀ, ਦੋ ਪਸ਼ੂਆਂ ਦੀਆਂ, ਕਿਉਂਕਿ ਦੋਵੇਂ ਮੱਝਾਂ ਸੂਈਆਂ ਨੇ ਤੇ ਧਾਰਾਂ ਮਾਰ ਕੇ ਤੁਹਾਨੂੰ ਨਾਲ ਦੀ ਨਾਲ ਹੀ ਦਿਖਾ ਦਾਂਗੇ, ਤਾਂ ਜੋ ਕਿਸੇ ਵੀਰ ਨੇ ਦੂਰੋਂ ਨੇੜਿਓਂ ਸੌਦਾ ਕਰਨਾ ਤੇ ਉਹ ਕਿਸੇ ਵੀਰ ਦੇ ਲਈ ਈਜ਼ੀ ਰਵੇ, ਠੀਕ ਹੈ ਜੀ, ਸੌਖਾ ਰਵੇ ਸੌਦਾ ਕਰਨਾ।
ਸੰਧੂ ਸਾਹਿਬ, ਚਵਾਈ ਤੋਂ ਪਤਾ ਲੱਗ ਜਾਂਦਾ ਡੰਗਰ ਦੇ ਭੂਰ ਛਿੱਟੇ ਦਾ।
ਬਿਲਕੁਲ। ਬਾਕੀ ਕੱਦ ਕੁੱਦ ਤੁਹਾਨੂੰ ਪੂਰਾ ਦਿਖਾਉਣੇ ਆ ਤਸੱਲੀ ਨਾਲ, ਕੱਦ ਵੱਡਾ ਹੈ, ਠੀਕ ਹੈ।
niliravi ਚ ਆਉਂਦੀ ਵੇਖੋ ਅੰਜ ਵੀ।
niliravi ਦੀ ਹੈ ਦੋਸਤੋ, ਮੱਥਾ ਬੱਲ, ਬਿੱਲੀ ਮਣਕੀ ਅੱਖ ਆ, ਨਾਸ ਬੱਗੀ ਆ।
ਥੋੜਾ ਜਿਹਾ ਸੀਮਨ ਗਲਤ ਭਰਾਤਾ ਕਿਸੇ ਨੇ, ਬੱਚਾ ਕਾਲਾ ਆ ਗਿਆ ਮਗਰ।
ਉਹ ਚਲੋ ਹੋ ਜਾਂਦਾ ਕਈ ਵਾਰ 19 ਕੀ ਵੀਰ ਲਵਾਉਣ ਦੀ ਉਸ ਵੇਲੇ।
ਉਹ ਮੱਝ ਕਾਲੀ ਆ, ਉਹਦੇ ਮਗਰ ਬੱਚਾ ਪਿਓਰ ਆ ਨੀਲੀ ਦਾ।
ਬਿਲਕੁਲ ਬਿਲਕੁਲ, ਜਲਦੀ ਕਰਦੇ ਵੀ ਕਿਸੇ ਮਾਲੀ ਤੋਂ ਲਵਾ ਲਈਏ ਬਸ, ਠੀਕ ਹੈ।
ਹਾਂਜੀ।
ਉਹ ਬਾਕੀ ਇਹੋ ਜਿਹੇ ਪਸ਼ੂਆਂ ਦੇ ਵਿੱਚੋਂ ਦੋਸਤੋ ਜੇਕਰ ਨੀਲੀ ਦਾ ਮਾਲੀ ਚਾਹੇ ਨੀਲੀ ਦਾ ਸੀਮਨ ਰਖਾਇਆ ਹੁੰਦਾ ਤੇ ਬੱਚੇ ਸੋਹਣੇ ਆ ਜਾਂਦੇ ਆ। ਫਰਕ ਇਹੋ ਚੀਜ਼ ਦਾ ਵੀ ਫੇਰ ਹੀ ਜਿਹੜੀ ਆ ਨਸਲ ਬਰਕਰਾਰ ਰਹਿੰਦੀ ਅੱਗੇ ਤੋਂ ਅੱਗੇ ਚੰਗੇ ਸੀਮਨ ਤੇ।
ਸੰਧੂ ਸਾਹਿਬ, ਚਵਾਈ ਇੱਕ ਨੰਬਰ ਆ ਇਹਦੀ, ਪੋਲੀ ਚਵਾਈ, ਕੋਈ ਭੈਣ ਚੋਵੇ, ਕੋਈ ਭਰਾ ਚੋਵੇ, ਕੋਈ ਇਹ ਰਕਮ ਦਾ ਕੋਈ ਸ਼ੱਕ
ਹਾਂ, ਤੇ ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਹੁਣ ਜਿਹੜਾ ਨੈਟ ਉਹ 8 ਕਿਲੋ ਦੁੱਧ, 8 ਕਿਲੋ ਦੁੱਧ।
8 ਕਿਲੋ ਦੁੱਧ ਹੈ ਇਸ ਲਈ। ਦੁੱਧ ਸੰਧੂ ਸਾਹਿਬ ਇਸ ਲਈ 9-10 ਕਿਲੋ ਸੀ, ਥੋੜਾ ਜਿਹਾ ਇਹਨੇ ਓਪਰੀ ਥਾਂ ਦਾ ਆ ਕੇ ਹੇਰਵਾ ਕੀਤਾ ਹੈ, ਤੇ ਇਸ ਕਰਕੇ ਆਪਾਂ ਜਿੰਨਾ ਹੁਣ ਹਾਜ਼ਰ ਉਹਨਾਂ ਹੀ ਦੱਸਿਆ।
ਓਕੇ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, 8 ਕਿਲੋ ਦੁੱਧ ਆ ਜਿਹੜਾ ਦੋਸਤੋ ਹੁਣ ਕਿਸੇ ਵੀਰ ਨੇ ਚੋ ਲੈਣਾ। 20 22 20 ਕੁ ਦਿਨਾਂ ਦਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਮਗਰ ਇਹਦੇ ਕੱਟਾ ਮੇਲ ਕਾਫ ਆਪਾਂ ਤੁਹਾਨੂੰ ਦਿਖਾਈ ਦਿੱਤਾ, ਤੇ ਨਾਲ ਦੀ ਨਾਲ ਜਿਹੜੀਆਂ ਆਪਾਂ ਧਾਰਾਂ ਵੀ ਤੁਹਾਨੂੰ ਮਾਰ ਕੇ ਦਿਖਾ ਰਹੇ ਹਾਂ, ਉਹ ਤੁਸੀਂ ਆਪਣਾ ਤਸੱਲੀ ਦੇ ਨਾਲ ਦੇਖ ਲਿਓ, ਕਿਉਂਕਿ ਸੌਦਾ ਕਰਨ ਤੋਂ ਪਹਿਲਾਂ ਪਸ਼ੂ ਆਪਣਾ, ਠੀਕ ਹੈ ਜੀ, ਤਸੱਲੀ ਨਾਲ ਦੇਖ ਲਿਓ, ਠੀਕ ਹੈ ਜੀ। ਅੱਛਾ ਗੁਰਲਾਲ, ਇਹਦੀ ਕੀਮਤ ਕੀ ਕਰਦੇ ਆ ਵੀਰ, ਕੀ ਮੁੱਲ ਰਹੂਗਾ ਇਹਦਾ?
ਕੀਮਤ ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਇਹਦਾ 85,000 ਕਰੀ ਜਾਈਏ, ਭਾਵੇਂ 80,000 ਕਰੀ ਜਾਈਏ, ਇਹ ਵੀ ਆਪਾਂ 75,000 ਦੀ ਮੱਝ ਦੇ ਦਾਂਗੇ।
ਅੱਛਾ ਜੀ, 75 ਦੀ ਵੀ ਮਤਲਬ ਕਿ ਲੈਣ ਦੇਣ ਵਾਲਾ ਰੇਟ ਹੀ ਆ, ਮਤਲਬ ਕਿ ਕੋਈ ਛੋੜ ਛੱਪੇ, ਕੋਈ ਗੁੰਜਾਇਸ਼ਾਂ ਹੈਗੀਆਂ ਥੋੜੀਆਂ ਬਹੁਤ?
ਹਾਂਜੀ, ਲੈਣ ਦੇਣ ਵਾਲਾ ਹੀ ਹੈ ਜੀ। 1000 ਰੁਪਏ ਕਰ ਦਾਂਗੇ, 74 ਦੀ ਦੇ ਦਾਂਗੇ।
74 ਦੀ।
ਮੱਝ ਵੇਖੋ ਪੂਰੀ ਵੱਡੀ ਜੇ, ਕੋਈ ਛੋਟੀ ਨਹੀਂ ਜੇ।
ਲਓ ਵੀ, ਸੋ ਵੱਡੀ ਮੱਝ ਆ ਦੋਸਤੋ, ਮੈਂ ਪਹਿਲਾਂ ਜ਼ਿਕਰ ਕਰਤਾ, ਸਿੰਗਲ ਹੱਡੀ ਦੀ ਆ, ਵੱਡੀ ਮੈਂਹ ਆ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਚੰਗਾ ਚੌੜਾ ਪਿੱਠ ਪੁੜਾ। 8 ਕਿਲੋ ਹੁਣ ਦੁੱਧ ਹੈਗਾ, ਕਿਉਂਕਿ ਵਪਾਰ ਦੀ ਲੈਣ ਆ, ਕੋਈ ਟਿਕ ਟਕਾ ਕੇ ਵੀਰ ਕੋਈ ਸੇਵਾ ਕਰੂਗਾ ਦੁੱਧ ਵੱਧ ਜੂਗੀ। ਬਾਕੀ ਸੱਜਰਾਂ ਦੇ ਵਿੱਚ ਹੀ ਸੂਆ। ਬਾਕੀ ਆ ਤੁਸੀਂ ਇੱਕ ਵਾਰੀ ਕੱਟਾ ਫੇਰ ਦੇਖ ਲਓ। ਹਾਂ ਲਓ,
ਹਨਾ ਸੰਧੂ ਸਾਹਿਬ, ਅੱਜ ਆਪਾਂ ਨੀ ਮੂੰਹ ਆਖਣਾ ਵੀ ਹੋਰ ਕਿਸੇ ਅੱਡੇ ਤੇ ਕੋਈ ਇੰਨਾ ਰੇਟ ਪਾਉਂਦਾ ਏ, ਸਾਡਾ ਇੰਨਾ ਆ, ਜਦ ਆਪ ਆਖਣਗੇ ਵੀਰ।
ਬਿਲਕੁਲ ਜੀ ਬਿਲਕੁਲ।
ਹਾਂਜੀ,
ਲੈ ਵੀ ਗੁਰਲਾਲ, 75,000 ਦੀ ਲਾਸਟ।
74,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ। ਤੇ ਨੈਕਸਟ ਜਿਹੜੀ ਅਗਲੀ ਆਪਣੇ ਕੋਲ ਇਹ ਮੱਝ।
ਇਹ ਸੰਧੂ ਸਾਹਿਬ ਤੀਜੇ ਸੂਏ ਮੱਝ ਸੂਈ ਆ, ਪਤਲੀ ਚਮੜੀ ਦੀ ਵੇਖੋ, ਬਹੁਤ ਚੰਗਾ ਕੱਦ ਵਜਨ ਇਹਦਾ ਵੀ ਮੱਝ ਦਾ, ਪੂਰੀ ਵੱਡੀ ਆ ਮੱਝ।
ਅੱਛਾ ਠੀਕ ਹੈ ਜੀ। ਲਓ ਵੀ ਤੀਜਾ ਸੂਆ ਦੋਸਤੋ, ਤੀਜਾ ਨੰਬਰ, ਤੀਜਾ ਸੂਆ ਤੇ ਵੱਡੇ ਕੱਦ ਬੁੱਤ ਦੇ ਵਿੱਚ ਆ। ਕੱਦ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ ਜੀ। ਦਿਨ ਇਹਨੂੰ ਕਿੰਨੇ ਦੱਸਿਆ ਜੀ?
ਸੰਧੂ ਸਾਹਿਬ ਇਹਨੂੰ 10 ਦਿਨ ਹੋ ਗਏ ਸੂਈ ਨੂੰ, ਤੇ ਆਹ niliravi ਜੀ ਇਹਦੇ ਮਗਰ ਕੱਟੀ ਜੇ।
ਆਹ ਕੱਟੀ ਆ ਗਈ,
ਮੱਝ ਸੱਜਰ ਆ, ਪਰ ਮੁੱਲ ਅੱਜ ਆਪਾਂ ਇਹਦਾ ਤੋਕੜਾਂ ਵਾਲਾ ਹੀ ਕਰ ਘੱਤਣਾ।
ਲੈ ਕੱਟੀ ਵੀ ਤੋਹਫਾ ਹੀ ਹੈ ਕਿ।
ਤੋਹਫਾ ਚੀਜ਼ ਆ ਇਹਦੇ ਵੇਖੋ।
ਆਹ ਲਓ ਜੀ, ਠੀਕ ਹੈ ਜੀ।
ਕੱਟੀ ਵੀ ਕਾਫੀ ਚੰਗੀ ਆ, ਚਾਰੇ ਪੈਰ ਧੋਤੇ ਆ, ਠੀਕ ਆ ਜੀ।
ਪਿਓਰ ਨੀਲੀ ਦੀ ਕੱਟੀ ਜੇ।
ਚਾਰੇ ਪੈਰ ਧੋਤੇ ਆ, ਬਿਲਕੁਲ ਅੱਖ ਬਿੱਲੀ ਮਣਕੀ ਅੱਖ ਆ, ਸੋਹਣੀ ਕੱਟੀ ਆ, ਠੀਕ ਆ। ਤੇ ਦੁੱਧ ਦੀ ਕੀ ਹੋਣਾ ਇਹਦੇ ਥੱਲੇ ਸਥਿਤੀ ਆ, ਦੁੱਧ ਕਿੰਨਾ ਹੈਗਾ?
ਦੁੱਧ ਸੰਧੂ ਸਾਹਿਬ ਇਹਦੇ ਥੱਲੇ 7 ਕਿਲੋ ਹਾਜ਼ਰ ਆ, ਜੇ ਕੋਈ ਵੀਰ ਭਰਾ ਆਨਲਾਈਨ ਮੰਗਾਊ ਆਪਾਂ 6 ਕਿਲੋ ਚ ਭੇਜਾਂਗੇ।
6 ਕਿਲੋ ਚ, ਠੀਕ।
ਹਾਂਜੀ, ਚਵਾਈ ਚਵਾਈ ਇਹਦੀ ਵੀ ਇੱਕ ਨੰਬਰ ਆ।
ਅੱਛਾ, ਟਾਈਮ ਕਿੰਨਾ ਦੱਸਿਆ, ਇੱਕ ਵਾਰੀ ਰਿਪੀਟ ਕਰੀਏ।
ਟਾਈਮ ਸੰਧੂ ਸਾਹਿਬ ਇਹਨੂੰ 10 ਦਿਨ ਹੋ ਗਏ ਸੂਈ ਨੂੰ ਅੱਜ।
10 ਕੁ ਦਿਨਾਂ ਦੀ ਸੂਈ ਆ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 10 ਦਿਨਾਂ ਦੀ ਸੂਈ ਆ। ਇੱਕ ਵਾਰੀ ਥਣ ਲੇਵੇ ਤੋਂ ਗੁਰਲਾਲ ਮਾੜਾ ਜਿਹਾ ਚੰਗੀ ਤਰ੍ਹਾਂ ਦਿਖਾ ਦੇ ਵੀਰ।
ਥਣ ਲੇਵਾ ਸੰਧੂ ਸਾਹਿਬ ਤੋੜ ਕੇ ਵਿਖਾ ਦਿੰਦੇ ਮੱਝ।
ਹਾਂ,
ਆ ਨਾ ਇੱਕ ਇਹਦੇ ਮਗਰ ਮਾਸ ਜਿਹਾ ਲੱਗਾ ਜੀ।
ਆ 4G ਆ।
ਹਾਂ, ਥਣ ਗਾੜੀ ਆ।
ਆ ਇਹਦੇ ਸਿਮ ਦਾ ਤਾਂ ਨਹੀਂ ਕੋਈ ਚੱਕਰ?
ਨਾ ਨਾ, ਕੋਈ ਚੱਕਰ ਹੀ ਨਹੀਂ ਗਿਆ, ਗਾਵਾਂ ਦੇ ਨਹੀਂ ਹੁੰਦਾ ਜਿਸ ਤਰ੍ਹਾਂ ਮਾਸ ਜਿਹਾ ਨਾ ਹੱਥ 'ਚ ਹੀ ਆਉਂਦਾ।
ਬੰਦ ਹੀ ਆ। ਆਹਾ ਹਾ, ਲਓ ਜੀ, ਠੀਕ ਆ ਜੀ।
ਕੱਦ ਵਜਨ ਵੇਖੋ ਮੱਝ ਦਾ।
ਸੋ ਕੱਦ ਪੂਰਾ ਦੋਸਤੋ, ਵੱਡੇ ਕੱਦ ਦੇ ਵਿੱਚ ਆ, ਕੱਦ ਵਾਲੇ ਪਾਸਿਓਂ ਕੋਈ ਸ਼ੱਕ ਨਹੀਂ। ਤੇ 6 ਕਿਲੋ ਦੁੱਧ ਆਪਾਂ ਚਵਾ ਦਾਂਗੇ, ਠੀਕ ਆ।
ਹਾਂਜੀ, ਦੋਵਾਂ ਟਾਈਮਾਂ ਦਾ ਜੀ।
ਕੱਦ ਵੇਖੋ, ਕੱਦ ਚੰਗਾ ਵੱਡਾ, ਲੰਬਾਈ ਪੂਰੀ ਆ, ਉਚਾਈ ਪੂਰੀ ਆ, ਠੀਕ ਆ ਜੀ। ਮੱਝ ਦੀ ਤੀਜਾ ਸੂਆ ਤੇ ਮਗਰ ਕੱਟੀ।
ਕੱਦ ਵੀ ਸੰਧੂ ਸਾਹਿਬ ਚੰਗਾ ਏ ਤੇ ਦੁੱਧ ਵੀ ਮੈਂ ਕੋਈ 9-10 ਕਿਲੋ ਚਵਾ ਦੂਗੀ, ਆਪਣੇ ਕੋਲ ਰਾਤੀ ਆਈ ਆ।
ਅੱਛਾ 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 ਅੱਛਾ,
ਹਾਂਜੀ, ਨਾਰਮਲ ਸੇਵਾ ਤੋਂ ਆਈ ਆ, ਕਿਸੇ ਵੰਡ ਵੁੰਡ ਨਹੀਂ ਅਜੇ ਮੱਝ ਨੂੰ ਪਿਆ।
ਠੀਕ ਆ ਜੀ। ਤੇ ਬਾਕੀ ਚੋਣ ਚਾਣ ਭਰਾ ਭਰੂ।
ਚਵਾਈ ਇੱਕ ਨੰਬਰ ਆ ਸੰਧੂ ਸਾਹਿਬ, ਕੋਈ ਭੂਰ ਛੱਟਾ ਨੀ ਗਾ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਨਾਲ ਦੀ ਨਾਲ ਇਹਨਾਂ ਪਸ਼ੂਆਂ ਦੀ ਆਪਾਂ ਚਵਾਈ ਕਰਵਾ ਦਾਂਗੇ, ਠੀਕ ਆ ਜੀ। ਤੁਹਾਨੂੰ ਦਿਖਾ ਦਾਂਗੇ ਵੀਡੀਓ ਦੇ ਵਿੱਚ, ਤੁਸੀਂ ਚੱਲਦੀ ਵੇਖ ਵੀ ਲਿਓ।
ਹਾਈ ਕੱਟੀ
ਥਣ ਜਿਹੜੇ ਆ ਦੋਸਤੋ ਚਾਰ ਹੀ ਆ, ਬਾਕੀ ਇੱਕ ਤੁਹਾਨੂੰ ਮਗਰ ਥੋੜਾ ਦਿਖਾ ਦਿੰਦੇ, ਬੱਚਾ ਲੱਗਾ ਤੇ ਕੋਈ ਸਿਮ ਦਾ ਨਹੀਂਗਾ ਜਾਂ ਕੋਈ ਇਹਦੇ ਚ ਧਾਰ ਨਹੀਂ ਆਉਂਦੀਗੀ, ਠੀਕ ਆ। ਤੇ ਚਾਰ ਥਣ ਆ, ਚਾਰੇ ਥਣ ਵਰਦੇ ਆ। ਥੋੜਾ ਗੁਰਲਾਲ ਇਹਨੂੰ ਹਿੱਕ ਕੇ ਹੋਰ ਦਿਖਾ ਦਈਏ, ਇੱਧਰ ਕਰ ਦਈਏ ਮੈਂ ਇਹਨੂੰ।
ਡਰਦੀ ਥੋੜਾ ਜਿਹਾ ਕੈਮਰੇ ਤੋਂ ਨਾ।
ਕੋਈ ਨਾ।
ਹਾਂਜੀ, ਆ ਵੇਖੋ ਪੁੱਤਰਾ, ਮਿਲਣ ਮੁਲਣ ਤੋਂ ਨਹੀਂ ਕੋਈ ਵੀ ਜਾਂਦੀ ਕਰਮਾਂ ਵਾਲੀ।
ਹਾਂ ਹਾਂ, ਠੀਕ ਹੈ ਜੀ। ਤੇ ਗੁਰਲਾਲ ਇਹਦਾ ਫਿਰ ਕੀ ਮੁੱਲ ਕਰਦੇ ਪਏ ਆ?
ਮੁੱਲ ਸੰਧੂ ਸਾਹਿਬ ਇਹਦਾ ਭਾਵੇਂ 65 ਕਰੀ ਜਾਈਏ, ਭਾਵੇਂ 60 ਕਰੀ ਜਾਈਏ, ਇਹ ਹਾਂ ਨਾ 56,000 ਦੀ।
ਆਹ 56 ਦੀ, ਠੀਕ ਹੈ ਜੀ।
ਹਾਂਜੀ,
ਵਿੱਚੋਂ ਕੋਈ ਹੋ ਜੂਗੀ ਗੁੰਜਾਇਸ਼, ਕੋਈ ਕਸਰ ਕੁਸਰ ਦਿਓ ਆਪੇ।
1000 ਛੱਡ ਦਿਆਂਗੇ, 55 ਦੀ ਦੇ ਦਾਂਗੇ।
55 ਦੀ, ਲਓ 55,000 ਦੀ, ਠੀਕ ਆ।
ਹਾਂਜੀ,
ਬਾਕੀ ਬਿਲਕੁਲ ਸੱਜਰ ਸੂਈ ਹੈ ਦੋਸਤੋ, ਅੱਗੇ ਦੁੱਧ ਵਧਾਉਣਾ ਚੰਗੀ ਸੇਵਾ ਨੇ ਆ, ਚੰਗੀ ਸੇਵਾ ਕਰਕੇ ਕੋਈ ਵੀਰ ਦੁੱਧ ਵਧਾ ਸਕਦਾ। ਬਾਕੀ ਮੱਝ ਵੱਡੀ ਆ, ਠੀਕ ਆ, ਕੱਦ ਵੱਡਾ।
ਮੈਂ ਨਾ ਸੰਧੂ ਸਾਹਿਬ ਉਹ ਸੱਜਰ ਸੂਈ ਆ, ਸਾਰਾ ਸੂਆ ਪੀ ਕੇ ਕੱਟੀ ਹੈਗੀ ਮਗਰ ਮੱਝ ਫੇਰ ਉਹਨੇ ਰੁਪਈਆਂ ਦੀ ਹੈ।
ਹਾਂ ਲਓ ਜੀ, ਠੀਕ ਆ ਜੀ। ਅੱਛਾ ਤੇ ਗੁਰਲਾਲ ਇਹ ਅੱਜ ਆਪਣੇ ਕੋਲ ਪਸ਼ੂ ਤਿੰਨ ਨੇ।
ਹਾਂਜੀ ਸੰਧੂ ਸਾਹਿਬ, ਇਹ ਤਿੰਨ ਪਸ਼ੂ ਵਿਕਾਊ ਹੈ ਅੱਜ ਆਪਣੇ ਕੋਲ।
ਹਾਂ ਠੀਕ ਆ। ਤੇ ਨੰਬਰ ਕਰ ਦਈਏ ਸਾਂਝੇ?
ਨੰਬਰ ਹੈਗਾ ਸੰਧੂ ਸਾਹਿਬ 9779259006। ਨਾਂ ਹੈਗਾ ਡੈਡੀ ਜੀ ਦਾ ਦਲੇਰ ਸਿੰਘ, ਪਿੰਡ ਡੱਲ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ ਤੇ ਅੱਜ ਵੀਰ ਦਲੇਰ ਸਿੰਘ ਬਾਠ ਦੇ ਘਰੋਂ ਆਪਾਂ ਤੁਹਾਨੂੰ ਇਹ ਤਿੰਨ ਪਸ਼ੂ ਦਿਖਾਉਣੇ ਸੀਗੇ ਤੇ ਦੋ ਤਾਂ ਮੱਝਾਂ ਜਿਹੜੀਆਂ ਬਿਲਕੁਲ ਸੂਈਆਂ ਸਵਾਈਆਂ ਨੇ, ਠੀਕ ਹੈ ਜੀ, ਦੁੱਧ ਤੇ ਚੱਲਣ ਡਈਆਂ ਨੇ, ਜਿੰਨਾ ਜਿੰਨਾ ਦੁੱਧ ਹੁਣ ਥੱਲੇ ਹਾਜ਼ਰ ਆ ਉਹਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਇੱਕ ਬੂਰੀ ਦੀ ਝੋਟੀ, ਠੀਕ ਹੈ, ਬੂਰੀ ਝੋਟੀ ਆ, ਦੂਜਾ ਸੂਆ ਸੂਣੀ ਆ, ਇਹਦੀ ਡਿਟੇਲ ਵੀ ਆਪਾਂ ਵਿੱਚ ਸਾਂਝੀ ਕਰਤੀ ਆ। ਝੋਟੀ ਪਸੰਦ ਆਊਗੀ ਜਿਹੜੇ ਵੀਰ ਕੋਈ ਇੰਨਾ ਪੈਸਾ ਖਰਚ ਕਰਕੇ ਇਹੋ ਜਿਹੀ ਚੀਜ਼ ਖਰੀਦਣ ਦਾ ਚਾਹਵਾਨ ਆ ਤੇ ਜਰੂਰ ਤੁਸੀਂ ਹੱਥ ਪਾ ਸਕਦੇ ਜੇ, ਚੰਗੀ ਝੋਟੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।